ਸਤਿ ਸ਼੍ਰੀ ਅਕਾਲ ਦੋਸਤੋ, ਅ, ਇੱਥੋਂ ਕੁਝ ਦੂਰੀ ਤੇ ਇੱਕ ਸਤਲੁਜ ਦਾ ਬੰਨ੍ਹ ਟੁੱਟਣ ਦੀ ਬਹੁਤ ਵੀਡੀਓ ਵਾਇਰਲ ਹੋਈ ਆ। ਤਾਂ ਉਸ ਤੋਂ ਪਹਿਲਾਂ ਦੇਖੋ ਤੁਸੀਂ, ਅ, ਇਸ ਵੇਲੇ ਮੈਂ ਬਿਲਕੁਲ ਸਤਲੁਜ ਦਰਿਆ ਤੇ ਮੌਜੂਦ ਹਾਂ ਤੇ ਮਹਿਜ਼ ਥੋੜ੍ਹੀ ਜਿਹੀ ਦੇਰ ਦੇਖੋ ਤੁਸੀਂ ਇਹ ਤਸਵੀਰ ਦੇਖੋ ਕਿ ਇਸ ਵੇਲੇ ਹਾਲਾਤ ਕੀ ਨੇ। ਤਾਂ ਪਾਣੀ ਦਰਿਆ ਤੇ ਪਾਣੀ ਦੀ ਸਪੀਡ ਦੇਖ ਕੇ ਡਰ ਲੱਗਦਾ। ਆ ਬੰਨ੍ਹ ਵੀ ਟੁੱਟਣ ਦੇ ਕਿਨਾਰੇ ਹੀ ਆ। ਦੇਖੋ ਤੁਸੀਂ, ਲਗਭਗ ਇਹ- ਇਹ ਮਿੱਟੀ ਡਿੱਗ ਹੀ ਚੁੱਕੀ ਆ ਦੇਖੋ। ਤਾਂ ਦੇਖੋ ਤੁਸੀਂ ਲੋਕ, ਤਾਂ ਦੇਖੋ ਇਹ ਲੋਕ ਦੇਖੋ ਵੀ ਕਿਵੇਂ ਹਿੰਮਤੀ ਲੋਕ ਨੇ ਇਹ, ਜਿਹੜੇ ਉੱਗਣ ਵਾਲੇ ਕਹਿੰਦੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਹ ਉਹ ਲੋਕ ਨੇ ਜਿਹੜੇ ਪੱਥਰਾਂ ਦਾ ਸੀਨਾ ਪਾੜ ਕੇ ਉੱਗ ਰਹੇ ਨੇ। ਦੇਖੋ, ਮੌਤ ਨੂੰ ਮਾਸੀ ਕਹਿਣ ਵਾਲੀ ਗੱਲ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਦੇਖੋ ਕਿਸ ਤਰ੍ਹਾਂ ਅਮਿਤੋਜ ਮਾਨ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੋਈ ਆ। ਦੇਖੋ ਕਿਵੇਂ ਦੂਰੋਂ ਦੂਰੋਂ ਦਰਖਤ ਵੱਢ ਕੇ ਲਿਆਂਦੇ ਜਾ ਰਹੇ ਨੇ। ਦੇਖੋ ਆ ਬਿਲਕੁਲ ਬੰਨ੍ਹ ਟੁੱਟਣ ਦੇ ਕਿਨਾਰੇ ਆ। ਛੋਟੇ ਭਾਈ, ਡਰ ਨਹੀਂ ਲੱਗਦਾ?
ਨਹੀਂ ਨਹੀਂ, ਸਾਨੂੰ ਕਾਹਦਾ ਡਰ, ਅਸੀਂ ਰਹੀ ਇੱਥੇ ਤੇ।
ਹੈਂ, ਇੱਥੇ ਹੀ ਰਹਿੰਦੇ ਹੋ?
ਹਾਲਾਤ ਦਲੇਰ ਬਣਾ ਦਿੰਦੇ ਆ ਜੀ।
ਦਲੇਰ ਬਣਾ ਦਿੰਦੇ ਆ ਜੀ।
ਇਹ ਤਾਂ ਬਾਈ ਜੀ ਜਮਾ ਬੰਨ੍ਹ ਟੁੱਟਣ ਵਾਲਾ ਹੀ ਹੈ।
ਹਾਲਾਤ ਹੀ ਦਲੇਰ
ਹਾਂ, ਟੁੱਟਣ ਵਾਲਾ
ਜਮਾ ਹੀ ਥੋੜਾ ਰਹਿ ਗਿਆ ਸੀਗਾ, ਕਾਫੀ ਚੌੜਾ ਸੀ ਬੰਨ ਤੇ ਥੋੜਾ ਜਿਹਾ ਰਹਿ ਗਿਆ ਤੇ ਸਵੇਰ ਦੇ ਲੱਗੇ ਹੋਏ ਆ ਬੋਰੇ ਸੁੱਟਣ, ਬੋਰੇ ਥੱਲੇ ਹੀ ਚੱਲੇ, ਇੰਨਾ ਹੀ ਡੂੰਘਾ ਹੋ ਗਿਆ ਥੱਲੇ।
ਹਾਂ,
ਆਹ ਤੁਹਾਨੂੰ ਚੈੱਕ ਕਰਾਣੇ।
ਆਹ ਦੇਖੋ ਨਾ ਲਾ ਕੇ।
ਹੂੰ ਦੇਖ
ਥੱਲੇ ਹੀ ਕਰਕੇ ਆਵੇ।
ਇਹ ਤਾਂ ਬਹੁਤ ਡੂੰਘਾ ਹੈ ਨੀਚੇ।
ਬਹੁਤ ਜ਼ਿਆਦਾ ਹਜੇ ਲੱਗੇ
ਵੀਹ ਫੁੱਟ ਦੇ ਕਰੀਬ ਆ, ਵੀਹ ਫੁੱਟ ਤੋਂ ਵੱਧ, ਮੈਂ ਵੀਹ ਫੁੱਟ ਤੋਂ ਵੱਧ ਹੀ ਆ, ਵੀਹ ਫੁੱਟ ਦੇ ਕਰੀਬ ਆ ਜਾਣੀ ਕਿ।
ਪੱਚੀ ਫੁੱਟ ਦੇ ਕਰੀਬ ਹੈ।
ਬਾਈ ਜੀ, ਆ ਤਾਂ ਪਾਣੀ ਦੀ ਸਪੀਡ ਤਾਂ ਦੇਖੋ ਕਿੰਨੀ ਹੈ।
ਹਾਂਜੀ, ਪਾਣੀ ਦਾ ਇਹ ਰਾਤ ਦਾ ਹੀ ਐਵੇਂ ਚੱਲੀ ਜਾਂਦਾ, ਕੱਲ੍ਹ ਦਾ ਹੀ।
ਹੂੰ, ਪਾਣੀ ਹੁਣ ਵਧਿਆ ਜਾਂ ਘਟਿਆ?
ਵਧੀਆ ਹੁੰਦਾ, ਵੱਧਦਾ ਵਾ, ਘਟਣ ਦਾ ਨਹੀਂ ਨਾਲ।
ਵਧੀ ਜਾਂਦਾ ਹੈ।
ਤਾਂ ਦੇਖੋ ਤੁਸੀਂ।
ਯਾਰ, ਸਵੇਰ ਦੇ ਲੱਗੇ ਸਵੇਰ ਦੇ ਲੱਗੇ ਰਹੇ, ਤੋੜੇ ਖਤਮ ਹੋ ਗਏ, ਮਿੱਟੀ।
ਹਾਂਜੀ, ਸਾਨੂੰ ਆ ਜੇ ਬੋਰਿਆਂ ਦੀ ਕੋਈ ਮਦਦ ਕਰ ਦੇਵੇ ਤਾਂ ਸਭ ਬਹੁਤ ਧੰਨਵਾਦ। ਇਹ ਭਰੇ ਭਰਾਏ ਬੋਰੇ ਮਿਲ ਜਾ ਸਾਨੂੰ ਇੱਥੇ ਲਾਉਣ ਨੂੰ, ਕਰੇਟ ਅਹ, ਲਾਉਣ ਵਾਸਤੇ ਵੀ ਪਾਣੀ ਦੀ ਠੱਲ ਪੈ ਜਾਏ।
ਬਿਲਕੁਲ ਲਗਭਗ ਇਹ ਬੰਨ੍ਹ ਟੁੱਟਣ ਦੇ ਕਿਨਾਰੇ। ਬਾਈ ਜੀ, ਪਿੰਡ ਕਿਹੜਾ ਇਹ? ਪਿੰਡ ਕਿਹੜਾ ਇਹ? ਹਾਂਜੀ, ਮਨੂ ਮਾਛੀ। ਇਹ ਫਿਰੋਜ਼ਪੁਰ ਚ ਪੈਂਦਾ ਹੈ?
ਹਾਂਜੀ, ਮਨੂ ਮਾਛੀ ਫਿਰੋਜ਼ਪੁਰ ਚ ਪੈਂਦਾ।
ਮਨੂ ਮਾਛੀ ਪਿੰਡ ਹੈ, ਇਹ ਫਿਰੋਜ਼ਪੁਰ ਚ ਪੈਂਦਾ ਹੈ। ਤਾਂ ਇਹ ਤਸਵੀਰ ਦੇਖੋ ਤੁਸੀਂ, ਬਹੁਤ ਖਤਰ।
ਫਿਰੋਜ਼ਪੁਰ ਚ ਪੈਂਦੇ ਆ।
ਹਾਂ।
ਤਾਂ ਬਹੁਤ ਖਤਰਨਾਕ ਤਸਵੀਰਾਂ ਨੇ ਇਹ, ਦੇਖੋ ਬਹੁਤ ਡਰਾਵਣੀਆਂ ਤਸਵੀਰਾਂ ਨੇ। ਬੰਨ ਬਿਲਕੁਲ ਟੁੱਟਣ ਦੇ ਕਿਨਾਰੇ ਆ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਆ। ਆਖਰ ਕੌਣ ਕਦੋਂ ਤੇ ਕਿਵੇਂ ਸਾਰ ਲਊਗਾ? ਬਾਈ ਜੀ, ਇਹ ਤਾਂ ਘੁੰਮ ਘੁੰਮ ਕੇ ਪਾਣੀ ਹਜੇ ਵੀ ਆ ਹੀ ਰਿਹਾ। ਦੇਖੋ, ਆਹ ਤਾਂ ਦੇਖੋ ਤੁਸੀਂ।
ਨਾਲ ਬੰਨ ਦੇ ਬੰਨ ਕਾਫੀ ਢਿੰਮਾਂ ਡਿੱਗਣ ਡੀਆਂ ਵਾ ਤੇ ਉਹ ਬੋਰੇ ਲਾਣ ਕਰਕੇ ਚਲੋ ਥੋੜਾ ਜਿਹਾ ਇੱਕ ਵਾਰੀ ਠੱਲ ਪੈ ਗਈ ਆ ਤੇ ਉਸ ਤਰ੍ਹਾਂ ਤਾਂ ਕਾਫੀ ਡੂੰਘਾ ਹੋ ਗਿਆ।
ਹਾਂ ਹਾਂ ਹੂੰ
ਖਤਰਾ ਹੈਗਾ, ਖਤਰਾ ਅਜੇ ਵੀ ਹੈਗਾ, ਪੂਰਾ ਖਤਰਾ ਸਾਨੂੰ। ਉਹ ਅੱਧਾ ਬੰਨ ਖਿੱਚ ਕੇ ਲੈ ਗਿਆ ਵਿੱਚ।
ਹੂੰ ਬਾਈ ਜੀ,
ਜੇ ਇਸ ਤਰ੍ਹਾਂ ਕ੍ਰੇਟ ਨਾ ਲੱਗੇ ਜਾਂ ਪੱਥਰਾਂ ਦੀ ਨੋਚ ਨਾ ਵੱਜੀ, ਉਹਨਾਂ ਚ ਟਾਈਮ ਖਤਰਾ ਹੀ ਆ ਸਾਨੂੰ।
ਜਦ ਤੱਕ ਪੱਥਰਾਂ ਦੀ ਨਾ
ਉਹਦਾ ਤਿੰਨ ਪਿੰਡ ਸਾਡੇ ਇੱਧਰ ਲੱਗਦੇ ਆ ਫਿਰੋਜ਼ਪੁਰ।
ਅੱਗੇ ਟੁੱਟ ਗਿਆ ਕਹਿੰਦੇ ਦੋ ਕਿਲੋਮੀਟਰ ਤੇ।
ਹਾਂ, ਅੱਗੇ ਟੁੱਟ ਗਿਆ, ਪਿੰਡ ਦੇ ਪਰਲੀ ਸਾਈਡ ਟੁੱਟ ਗਿਆ ਵਾ।
ਹੂੰ
ਦੋ ਥਾਈਂ ਟੁੱਟ ਗਿਆ ਬੰਨ।
ਘੁੰਮ ਘੁਮਾ ਕੇ ਪਾਣੀ ਇੱਧਰ
ਬਾਕੀ ਉਹ ਕਾਬੂ ਤੋਂ ਬਾਹਰ ਆ, ਪਾਣੀ ਹੋ ਗਿਆ।
ਤਾਂ ਬ- ਤਾਂ ਬਿਲਕੁਲ ਬਾਈ ਜੀ, ਦੇਖੋ ਬਹੁਤ ਖਤਰਾ ਹੈ।
ਤਾਂ ਸਾਡਾ ਆਵਾਜਾਈ ਤਿੰਨਾਂ ਪਿੰਡਾਂ ਦਾ ਬੰਦ ਹੁੰਦਾ।
ਬਿਲਕੁਲ, ਕਿਸੇ ਘੜੀ ਵੀ ਇਹ ਇੱਥੋਂ ਟੁੱਟ ਸਕਦਾ ਹੈ। ਅ, ਲੋੜ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਾਰ ਲੈਣ ਦੀ ਤਾਂ ਕਿ ਲੋਕ ਬਚਾਏ ਜਾ ਸਕਣ। ਤਾਂ ਦੇਖੋ ਤੁਸੀਂ ਹਾਲਾਤ ਕੀ ਨੇ, ਕਿਸ ਤਰ੍ਹਾਂ ਲੋਕ ਜਿਹੜੀ ਜੱਦੋ-ਜਹਿਦ ਕਰਦੇ ਨੇ। ਮਹਿਜ਼ ਚਾਰ ਤੋਂ ਪੰਜ ਫੁੱਟ ਦਾ ਬੰਨ ਰਹਿ ਗਿਆ, ਖਤਰਾ ਜਿਹੜਾ ਉਹ ਬਰਕਰਾਰ ਆ।